ਅ, ਵੀਨੂ ਗੋਇਲ ਜੀ ਵਾਂਗੂ ਵੱਲੋਂ ਜਿਹੜੀ ਉਹ ਡਾਇਮੰਡ ਵੈਲਫੇਅਰ ਸੁਸਾਇਟੀ ਹੈ, ਸਮੇਂ-ਸਮੇਂ ਤੇ ਆਪਣੇ ਪ੍ਰੋਗਰਾਮ ਕਰਦੀ ਰਹਿੰਦੀ ਹੈ। ਜਿਹੜਾ ਅੱਜ ਇਹਨਾਂ ਨੇ ਧੀਆਂ ਦੀ ਲੋਹੜੀ ਤੇ ਉਹਨਾਂ ਨੂੰ ਸਨਮਾਨਿਤ ਕਰਨ ਦਾ ਪ੍ਰੋਗਰਾਮ ਰੱਖਿਆ ਹੈ, ਉਹਦੇ 'ਚ ਸਾਡੇ ਅ, ਸ਼੍ਰੀ ਰਵਿੰਦਰ ਖੰਨਾ ਜੀ, ਜਿਹੜੇ ਸਾਡੇ ਸੂਬੇ ਦੇ ਵਾਈਸ ਪ੍ਰਧਾਨ ਵੀ ਨੇ, ਪਾਰਟੀ ਦੇ ਸੀਨੀਅਰ ਲੀਡਰ ਨੇ, ਉਹ ਵੀ ਇੱਥੇ ਆਏ ਆ ਤੇ ਮੈਨੂੰ ਵੀ ਸੱਦਾ ਦਿੱਤਾ ਗਿਆ ਸੀ ਤੇ ਮੈਂ ਵੀ ਇੱਥੇ ਪਹੁੰਚਿਆ। ਮੈਨੂੰ ਬੜੀ ਖੁਸ਼ੀ ਹੈ ਕਿ ਅੱਜ ਜੋ ਸਾਡੇ ਸਮਾਜ ਦੇ ਵਿੱਚ ਪਹਿਲਾਂ ਕੋਈ ਸਮਾਂ ਸੀ ਕਿ ਧੀਆਂ ਨੂੰ ਜੰਮਣਾ ਜਿਹੜਾ ਸੀਗਾ, ਉਹਨਾਂ ਦਾ ਬੁਰਾ ਮਨਾਇਆ ਜਾਂਦਾ ਸੀ, ਲੇਕਿਨ ਅੱਜ ਜੋ ਧੀਆਂ ਨੇ, ਮੈਂ ਕਹਿਣਾ ਕਿ ਲੜਕਿਆਂ ਨਾਲੋਂ ਹਰ ਖੇਤਰ ਦੇ ਵਿੱਚ ਮੱਲ ਮਾਰੀ ਹੈ। ਔਰ ਦੂਜੀ ਗੱਲ ਕੀ ਹੈ ਕਿ ਜੋ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਬੇਟੀ ਬਚਾਓ ਤੇ ਬੇਟੀ ਪੜ੍ਹਾਓ ਦੀ ਇਸ ਮੁਹਿੰਮ ਨੇ ਧੀਆਂ ਨੂੰ ਜੋ ਮਾਨ ਸਨਮਾਨ ਦਿੱਤਾ ਹੈ, ਤੇ ਮੈਂ ਸਮਝਦਾ ਕਿ ਵਾਕਈ ਇਹ ਕਾਬਲੇ ਤਾਰੀਫ ਹੈ। ਔਰ ਸਾਨੂੰ ਚਾਹੀਦਾ ਵੀ ਹੈ ਕਿ ਆਮ ਤੌਰ ਤੇ ਜਿਹੜੀਆਂ ਧੀਆਂ ਅੱਜ ਕੱਲ੍ਹ, ਉਹ ਮੁੰਡਿਆਂ ਨਾਲੋਂ ਘੱਟ ਨਹੀਂ ਹੈ। ਔਰ ਜਿਹੜੀ ਧੀ ਹੈ, ਜੇ ਉਹ ਤਰੱਕੀ ਕਰਦੀ ਹੈ ਤੇ ਮੈਂ ਸਮਝਦਾ ਕਿ ਉਹਦੇ ਨਾਲ ਦੇਸ਼ ਵੀ ਤਰੱਕੀ ਕਰਦਾ ਹੈ। ਜਿਸ ਘਰ ਉਹ ਧੀ ਪੜ੍ਹ ਲਿਖ ਕੇ ਜਾਂਦੀ ਹੈ, ਉਹ ਘਰ ਵੀ ਤਰੱਕੀ ਕਰਦਾ, ਉਹ ਸਮਾਜ ਵੀ ਤਰੱਕੀ ਕਰਦਾ। ਸੋ ਅੱਜ ਮੈਨੂੰ ਬੜੀ ਖੁਸ਼ੀ ਹੈ ਕਿ ਇੱਥੇ ਲੜਕੀਆਂ ਨੂੰ ਸਨਮਾਨਿਤ ਕੀਤਾ ਜਾਣਾ ਹੈ ਔਰ ਇਹਦੇ ਨਾਲ ਜਿਹੜੀਆਂ ਲੜਕੀਆਂ ਦੀ ਸਾਡੀ ਕਦਰ ਹੈ। ਕਿਸੇ ਸਮੇਂ ਕਹਿੰਦੇ ਸੀ ਕਿ ਜੰਮਣਾ ਬੁਰਾ ਹੈ ਧੀ ਦਾ, ਲੇਕਿਨ ਅੱਜ ਉਹ ਗੱਲ ਨਹੀਂ ਰਹੀ। ਅੱਜ ਜਿਹੜੀਆਂ ਲੜਕੀਆਂ ਉਹ ਮੁੰਡਿਆਂ ਨਾਲੋਂ ਕਿਤੇ ਉੱਪਰ ਨੇ, ਚਾਹੇ ਉਹ ਵਿੱਦਿਆ ਦਾ ਖੇਤਰ ਹੈ, ਚਾਹੇ ਅੱਜ ਮਿਲਟਰੀ ਦੇ ਵਿੱਚ ਵੀ ਸਾਡੀਆਂ ਭੈਣਾਂ ਜਿਹੜੀਆਂ ਧੀਆਂ ਉਹ ਨੌਕਰੀ ਕਰਦੀਆਂ, ਚਾਹੇ ਸਾਡੀ ਬਾਰਡਰ ਸੁਰੱਖਿਆ ਫੋਰਸ ਹੈ, ਉੱਥੇ ਵੀ ਕਰਦੀਆਂ ਨੇ, ਖੇਡਾਂ ਦੇ ਖੇਤਰ ਦੇ।
ਬੁੱਕਾ ਦੇ ਕੇ ਉਹਨਾਂ ਦਾ welcome ਕਰਕੇ ਜ਼ੋਰਦਾਰ ਤਾੜੀਆਂ ਉਹਨਾਂ ਦੇ ਲਈ।
ਹਾਂਜੀ, ਤਾੜੀ ਮਾਰਦੇ ਜੀ ਸਾਰੇ ਜਿੰਨੇ ਬੈਠੇ ਖੜੇ ਹੋ। ਜਿਨ੍ਹਾਂ ਦੇ ਹੱਥ ਵਿਹਲੇ ਆ, ਜਿਹੜੇ ਚਾਹ ਪੀ ਰਹੇ ਉਹਨਾਂ ਨੂੰ ਮਾਫ ਹੈ, ਕੋਈ ਗੱਲ ਨਹੀਂ।
ਮੂੰਹੋਂ ਮੰਗੀਆਂ ਮੁਰਾਦਾਂ ਨੇ, ਮੂੰਹੋਂ ਮੰਗੀਆਂ ਮੁਰਾਦਾਂ ਨੇ, ਸਾਡਾ ਪਰਦੇਸੀਆਂ ਦਾ ਸਰਮਾਇਆ ਨੇ।
ਸਾਰਿਆਂ ਨੂੰ ਲੋਹੜੀ ਬਹੁਤ ਬਹੁਤ ਮੁਬਾਰਕ ਜੀ, ਨਾਲੇ ਨਵਾਂ ਸਾਲ ਮੁਬਾਰਕ।
ਕਾਫੀ ਲੰਬੇ ਅਰਸੇ ਤੋਂ ਜੁੜੀ ਹਾਂ। ਅੱਜ ਇੱਕ ਬਹੁਤ ਹੀ ਖਾਸ ਮੌਕਾ ਹੈ ਧੀਆਂ ਦੇ ਮਾਣ ਦਾ, ਸਨਮਾਨ ਦਾ, ਬਠਿੰਡੇ ਦੀ ਸ਼ਾਨ ਦਾ, ਤੇ ਜਿਹਦਾ ਜਿਹੜਾ ਅਸੀਂ ਹਰ ਸਾਲ ਹੀ ਕਰਦੇ ਹਾਂ, ਲੋਹੜੀ ਧੀਆਂ ਦੀ ਮਾਣ ਬਠਿੰਡੇ ਦਾ। ਔਰ ਅੱਜ ਮੁੱਖ ਮਹਿਮਾਨ ਵਜੋਂ ਸਾਡੇ ਵੱਡੇ ਵੀਰ ਜੀ ਅਰਵਿੰਦ ਖੰਨਾ ਜੀ, ਜੋ ਕਿ ਐਮ ਐਲ ਏ ਰਹਿ ਚੁੱਕੇ ਆ ਦੋ ਵਾਰ, ਸਾਡੇ ਮਹਾਮੰਤਰੀ ਪੰਜਾਬ ਦੇ ਦਿਆਲ ਸੋਢੀ ਜੀ ਨੇ ਸ਼ਿਰਕਤ ਕੀਤੀ ਹੈ। ਥੋੜ੍ਹੀ ਦੇਰ 'ਚ ਸਿਹਤ ਮੰਤਰੀ ਸੁਰਜੀਤ ਜਿਆਨੀ ਜੀ, ਜਿਹੜੇ ਪੂਰਵ ਸਿਹਤ ਮੰਤਰੀ, ਉਹ ਵੀ ਪਹੁੰਚ ਰਹੇ ਹੈ। ਔਰ ਬੜਾ ਹੀ ਮਾਣ ਹੈ, ਸਨਮਾਨ ਹੈ, ਖਾਸ ਕਰਕੇ ਸਾਡੀ ਪਾਰਟੀ, ਜਿਹੜੇ ਸਾਡੇ ਨੇਤਾ ਨੇ ਪ੍ਰਧਾਨ ਮੰਤਰੀ ਜੀ, ਜਿਹੜੇ ਬਹੁਤ ਸਾਰੀਆਂ ਸਕੀਮਾਂ ਲੈ ਕੇ ਆਏ ਆ ਬੇਟੀਆਂ ਲਈ, ਮਹਿਲਾਵਾਂ ਲਈ, ਉਹਨਾਂ ਨੂੰ ਸਲੂਟ ਹੈ। ਤਾਂ ਉਹਦੇ ਅੰਤਰਗਤ ਹੀ ਮੈਨੂੰ ਇੱਕ ਕੋ ਨੈਸ਼ਨਲ ਇੰਚਾਰਜ ਬਣਾਇਆ ਗਿਆ Women Sports Personality Connect Programme ਦਾ। ਉਹਦੀ ਵੀ ਰੂਪਰੇਖਾ ਤਿਆਰ ਕਰਦੇ ਹੋਏ ਅੱਜ ਵੂਮਨ ਸਪੋਰਟਸ ਪਰਸਨੈਲਿਟੀ, ਚਾਹੇ ਉਹ ਲੜਕੇ ਆ ਚਾਹੇ ਲੜਕੀਆਂ, ਉਹਨਾਂ ਨੂੰ ਆਪਣੀਆਂ ਮਾਤਾਵਾਂ ਦੇ ਨਾਲ ਇੱਥੇ ਸਨਮਾਨਿਤ ਵੀ ਕੀਤਾ ਜਾਏਗਾ। ਔਰ ਇਸ ਤੋਂ ਇਲਾਵਾ ਰੰਗਾਰੰਗ ਪ੍ਰੋਗਰਾਮ ਵੀ ਤਿਆਰ ਕੀਤਾ ਹੈ। ਔਰ ਦੋ ਸਹਿਯੋਗੀ ਸੰਸਥਾਵਾਂ, ਮਾਨਵ ਸੇਵਾ ਕਲਿਆਣ ਕੇਂਦਰ ਔਰ ਔਰ ਗਿਆਨ ਪ੍ਰਕਾਸ਼ ਗਰਗ ਜੀ, ਔਰ ਦੂਸਰਾ ਅਜੇ ਕੰਸਲ ਜੀ, ਅਗਰਵਾਲ ਸਮਾਜ ਸਭਾ ਪੰਜਾਬ, ਉਹ ਵੀ ਇੱਥੇ ਪਹੁੰਚੇ ਨੇ, ਉਹਨਾਂ ਦਾ ਵੀ ਸਹਿਯੋਗ ਹੈ। ਸਭ ਦਾ ਬਹੁਤ ਬਹੁਤ ਸਵਾਗਤ।
ਅੱਜ ਕਿੰਨੀਆਂ ਲੜਕੀਆਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਜੀ?
ਦੇਖੋ ਜੀ, ਕੱਲ੍ਹ ਤੱਕ ਮੇਰੇ ਕੋਲ ਜਿਹੜੀ ਹੈ ਇੱਕ ਸੌ ਦਸ ਤੱਕ ਦੀ ਰਜਿਸਟ੍ਰੇਸ਼ਨ ਸੀ, ਪਰ ਇੱਥੇ ਲੱਗ ਰਿਹਾ ਕਿ ਹੋਰ ਵੀ ਲੜਕੀਆਂ ਆ ਰਹੀਆਂ, ਕਿਉਂਕਿ ਅਸੀਂ ਮੌਕੇ ਤੇ ਵੀ ਲੈ ਰਹੇ ਹਾਂ। ਠੀਕ ਹੈ।
ਚਲੋ।
ਹਾਂਜੀ ਹਾਂਜੀ, ਲਓ।
ਲਾ ਲਓ ਮਾਈਕ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਅੱਜ ਜੀ ਆਏ ਫੰਕਸ਼ਨ ਦੇ ਵਿੱਚ?
ਹਾਂਜੀ।
ਅੱਜ ਆਏ ਫੰਕਸ਼ਨ, ਕੀ ਕਹਿਣਾ?
ਦੇਖੋ, ਬ- ਬੱਚਿਆਂ ਦਾ ਫੰਕਸ਼ਨ ਹੈ, ਲੋਹੜੀ ਦਾ ਫੰਕਸ਼ਨ ਹੈ। ਅ, ਵੀਨੂ ਜੀ ਨੇ ਬੁਲਾਇਆ ਹੈ, ਇੰਨੀ ਸੇਵ ਸਮਾਜ ਦੀ ਸੇਵਾ ਕਰ ਰਹੀ ਹੈ ਤੇ ਦਿਆਲ ਜੀ ਔਰ ਮੈਂ ਸਾਡੀ ਪਾਰਟੀ ਵੱਲੋਂ, ਸਾਡੀ ਪਾਰਟੀ ਦੀ ਕਾਰਜਕਰਤਾ ਹੈ, ਅ, ਤੇ ਆਪਾਂ ਇਸ ਕਰਕੇ ਆਏ ਹਾਂ, ਬੱਚਿਆਂ ਦਾ ਹੱਲਾਸ਼ੇਰੀ ਵਧਾਉਣ ਵਾਸਤੇ ਆਏ ਹਾਂ।
ਅੱਜ ਜਿਹੜੀ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ ਤੇ ਜੇ ਦੇਖਿਆ ਜਾਵੇ ਤਾਂ ਧੀਆਂ ਜੰਮਣ ਤੋਂ ਹਰ ਇੱਕ ਡਰਦਾ ਜੀ।
ਨਹੀਂ, ਐਸੀ ਗੱਲ ਨਹੀਂ ਹੈ। ਦੇਖੋ, ਮਾਨ ਸਤਿਕਾਰ ਦੀ ਗੱਲ ਹੁੰਦੀ ਹੈ ਔਰ ਇਹ ਜੋ ਪਿਛਲੇ ਕਈ ਸਾਲਾਂ ਤੋਂ ਇਹ ਜੋ ਅ, ਬੇਟੀ ਪੜ੍ਹਾਓ ਬੇਟੀ ਬਚਾਓ ਦੀ ਜੋ ਪ੍ਰਧਾਨ ਮੰਤਰੀ ਸਾਹਿਬ ਨੇ ਵੀ ਗੱਲ ਚੱਕੀ ਹੈ, ਇਹਦੇ ਕਰਕੇ ਜੋ ਦੇਸ਼ ਭਰ ਦੇ ਵਿੱਚ ਅ, ਬੱਚਿਆਂ ਨੂੰ ਤੇ ਔਰਤਾਂ ਨੂੰ ਜੋ ਇੱਜ਼ਤ ਮਾਨ ਦੇਣ ਦਾ ਉਪਰਾਲਾ ਚੱਲਿਆ ਹੈ, ਔਰ ਮੈਨੂੰ ਬਹੁਤ ਖੁਸ਼ੀ ਹੈ ਕਿ ਵੀਨੂ ਜੀ ਨੇ ਵੀ ਇਹ ਗੱਲ ਅ, ਕਰ ਰਹੇ ਹੈ ਅ, ਔਰ ਸਾਡੀ ਪਾਰਟੀ ਵੱਲੋਂ ਵੀ ਬਹੁਤ ਸਾਰੇ ਲੀਡਰ ਅ, ਇਸ ਤਰੀਕੇ ਨਾਲ ਬੱਚਿਆਂ ਦੀ ਇੱਜ਼ਤ ਮਾਨ ਕਰਕੇ ਇਹ ਪ੍ਰੋਗਰਾਮ ਰੱਖ ਰਹੇ ਉਹਨਾਂ ਨੇ।
ਜੇ ਦੇਖਿਆ ਜਾਵੇ ਤਾਂ ਜਿਹੜੇ
ਹੁਣ ਜਿਹੜੀ ਹੈ ਬਾਹਰ ਲੋਹੜੀ,
ਜਿਹੜੀਆਂ ਲੜਕੀਆਂ ਆਈਆਂ, ਉਹ ਪਿਆਰ ਵੀ ਜ਼ਿਆਦਾ ਦਿੰਦੀਆਂ ਮਾਪਿਆਂ ਨੂੰ ਤੇ ਐਜੂਕੇਸ਼ਨ 'ਚ ਹਰੇਕ ਕੰਮ 'ਚ ਬੇਟੇ ਨਾਲ ਅੱਗੇ ਹੈ।
ਧੀਆਂ ਦੀ ਪਹਿਲੀ ਲੋਹੜੀ ਜਿਹੜੀ ਹੈਗੀ ਹੈ। ਬਾਕੀ ਸਾਰੇ
ਬਹੁਤ ਅੱਗੇ ਹੈ, ਬਹੁਤ ਅੱਗੇ ਹੈ। ਉਹਨਾਂ ਨੂੰ ਅ, ਪਰਮਾਤਮਾ ਹਮੇਸ਼ਾ ਉਹਨਾਂ ਦੇ ਸਿਰ ਤੇ ਹੱਥ ਰੱਖੇ।
Madam, madam, madam.